ਸਿਰਫ ਇੱਕ ਚਮਚ ਲੈ ਲਓ। ਜੇ ਤੁਹਾਨੂੰ ਪੁਰਾਣੀ ਖੰਘ ਹੈ, ਫੇਫੜਿਆਂ 'ਚ ਜਿਹੜੀ ਬਲਗਮ ਹੈ ਉਹ ਜੰਮ ਗਈ ਹੈ, ਛਾਤੀ 'ਚੋਂ ਟਕ ਟਕ ਦੀ ਆਵਾਜ਼ ਆ ਰਹੀ ਹੈ ਅਤੇ ਗਲਾ ਜਿਹੜਾ ਤੁਹਾਡਾ ਉਹ ਦਰਦ ਕਰ ਰਿਹਾ ਅਤੇ ਬਲਗਮ ਹੈ ਜਿਹੜੀ ਉਹ ਤੁਹਾਨੂੰ ਵਾਰ-ਵਾਰ ਬਾਹਰ ਨਿਕਲ ਰਹੀ ਹੈ, ਅਤੇ ਤੁਸੀਂ ਕਰਨਾ ਕੀ ਹੈ, ਇੱਕ ਚਮਚਾ ਜਿਹੜਾ ਸ਼ਹਿਦ ਦਾ ਲੈ ਲਓ ਅਤੇ ਥੋੜ੍ਹੀਆਂ ਤੁਸੀਂ ਕਾਲੀ ਮਿਰਚ ਲੈ ਲਓ, ਥੋੜ੍ਹਾ ਹੀ ਤੁਸੀਂ ਲੈਣਾ ਕਾਲਾ ਨਮਕ ਅਤੇ ਥੋੜ੍ਹਾ ਜਿਹਾ ਤੁਸੀਂ ਲੈਣਾ ਸੁੰਢ ਦਾ ਪਾਊਡਰ। ਉਸ ਤੋਂ ਬਾਅਦ ਤੁਸੀਂ ਇੱਕ ਕਟੋਰੀ ਲੈ ਲਓ, ਕਟੋਰੀ ਦੇ ਵਿੱਚ ਜਿਹੜਾ ਆਪਣਾ ਸ਼ਹਿਦ ਹੈ ਇਹਨੂੰ ਪਾ ਲਓ। ਉਸ ਤੋਂ ਬਾਅਦ ਇਹ ਵਾਲਾ ਮਿਕਸਚਰ ਹੈ ਜਿਹੜਾ ਤੁਸੀਂ ਘੱਟ ਵੱਧ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਅਤੇ ਉਸ ਤੋਂ ਬਾਅਦ ਤੁਸੀਂ ਇਹਦੇ 'ਚ ਇੱਕ ਚੁੰਡੀ ਹੀ ਲੈਣੀ ਹੈ ਕਾਲੇ ਨਮਕ ਦੀ, ਇੱਕ ਚੁੰਡੀ ਹੀ ਲੈਣੀ ਤੁਸੀਂ ਨੇ ਕਾਲੀਆਂ ਮਿਰਚਾਂ ਦੀ ਅਤੇ ਇੱਕ ਚੁੰਡੀ ਹੀ ਸੁੰਢ ਦਾ ਜਿਹੜਾ ਪਾਊਡਰ ਹੈ ਉਹ ਲੈਣਾ। ਅਤੇ ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿਓ। ਜਦੋਂ ਤੱਕ ਇਹਨਾਂ ਦਾ ਇੱਕ ਵਧੀਆ ਗਾੜ੍ਹਾ ਜਾਂ ਪੇਸਟ ਨਾ ਬਣ ਜੇ, ਓਨਾ ਟਾਈਮ ਤੁਸੀਂ ਇਹਨੂੰ ਮਿਕਸ ਕਰਦੇ ਰਹੋ। ਵੀ ਇਹ ਵਾਲਾ ਜਿਹੜਾ ਨੁਸਖਾ ਤੁਸੀਂ ਇਹਨੂੰ ਅਪਣਾਓਗੇ ਤਾਂ ਤੁਸੀਂ ਦੇਖੋਗੇ ਮੌਸਮ ਦੇ ਨਾਲ ਜਿਹੜੀ ਖੰਘ ਹੈ, ਜ਼ੁਕਾਮ ਹੈ ਤੁਹਾਡਾ, ਉਹ ਬਿਲਕੁਲ ਹੀ ਠੀਕ ਹੋ ਜਾਊਗਾ। ਤੁਸੀਂ ਇਹਨੂੰ ਇੱਕ ਚਮਚ ਨੂੰ ਸ਼ਾਮ ਨੂੰ ਕੋਸੇ ਜਿਹੇ ਪਾਣੀ ਨਾਲ ਲੈ ਲਓ ਅਤੇ ਤੁਸੀਂ ਸਵੇਰੇ ਤੱਕ ਜਮਾਂ ਠੀਕ ਹੋ ਜਾਓਗੇ। ਜਿਹਨੂੰ ਨਹੀਂ ਵੀ ਪ੍ਰੋਬਲਮ ਉਹ ਵੀ ਲੈ ਸਕਦੇ, ਕਿਉਂਕਿ ਪ੍ਰੋਬਲਮ ਹੋਣ ਤੋਂ ਬਾਅਦ ਥੋੜ੍ਹਾ ਇਹ ਨੁਸਖਾ ਜਿਹੜਾ ਦੇਰ 'ਚ ਅਸਰ ਕਰਦਾ ਅਤੇ ਉਸ ਤੋਂ ਪਹਿਲਾਂ ਲਓਗੇ ਤਾਂ ਤੁਹਾਡੇ ਨੇੜੇ ਤੇੜੇ ਕੋਈ ਬਿਮਾਰੀ ਆਊਗੀ ਹੀ ਨਹੀਂ।